ਤੇ ਅਸੀਂ ਪੀਤਾ ਜੀ ਆਈਸਕ੍ਰੀਮ ਵਾਲਾ ਬਨਾਨਾ ਸ਼ੇਕ। ਤੇ ਸਾਡੇ ਘਰ ਦਾ ਜਿਹੜਾ ਕੂਲਰ ਹੋਇਆ ਪਿਆ ਸੀ ਖਰਾਬ ਤੇ ਮਿਸਤਰੀ ਸਾਹਿਬ ਕਰ ਰਹੇ ਸੀ ਠੀਕ। ਤੇ ਚਿੰਗੂ ਦੀ ਡਿਮਾਂਡ ਸੀ, ਕਹਿੰਦੇ ਵੀ ਆਪਾਂ ਠੰਡੀ ਠੰਡੀ ਖਾ ਕੇ ਆਉਣੀ ਜੀ ਆਈਸਕ੍ਰੀਮ, ਤੇ ਮੈਂ ਕਿਹਾ ਚਲੋ, ਤੇ ਚਿੰਗੂ ਹੋ ਗਿਆ ਖੁਸ਼।
ਮੁੰਡਾ ਸਿੱਧੂਆਂ ਦਾ ਹਾਏ ਨੀ ਸਿੱਧੂਆਂ ਦਾ ਹਾ।
ਹਾਂਜੀ, ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਪਿਆਰੇ ਦੋਸਤੋ, ਕੀ ਹਾਲ ਚਾਲ ਆ? ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਤੁਹਾਡਾ ਸਵਾਗਤ ਹੈ ਜੀ ਸਾਡੀ ਅੱਜ ਦੀ ਇੱਕ ਨਵੀਂ ਵੀਡੀਓ ਤੇ ਨਵੇਂ ਵਲੌਗ ਦੇ ਵਿੱਚ। ਉਮੀਦ ਹੈ ਕਿ ਤੁਸੀਂ ਹਰ ਵਾਂਗ ਦੀ ਤਰ੍ਹਾਂ ਇਸ ਵੀਡੀਓ ਨੂੰ ਵੀ ਬਹੁਤ ਜ਼ਿਆਦਾ ਪਸੰਦ ਕਰੋਗੇ। ਤੇ ਮੈਡਮ ਜੀ ਹੋ ਰਹੇ ਸੀ ਫਟਾਫਟ ਰੈਡੀ ਤੇ ਉਹਨਾਂ ਨੇ ਆਪਣੇ ਕੱਪੜੇ ਵਗੈਰਾ ਪਾ ਕੇ ਤੇ ਹੁਣ ਗੁਰਸਿਫਤ ਕੌਰ ਦੇ ਛੋਟੇ-ਮੋਟੇ ਕੱਪੜੇ ਜਿਹੜੇ ਇਕੱਠੇ ਕਰ ਰਹੇ ਸੀ। ਤੇ ਗੁਰਸਿਫਤ ਕੌਰ ਕਰ ਰਿਹਾ ਸੀ ਆਪਣੀ ਨਾਨੀ ਦੇ ਨਾਲ ਲਾਡੀਆਂ ਬਾਡੀਆਂ, ਕਿਉਂਕਿ ਅਸੀਂ ਅੱਜ ਜਾ ਰਹੇ ਸੀ ਜੀ ਗੁਰਸਿਫਤ ਦੇ ਵੱਡੇ ਤਾਇਆ ਜੀ ਨੂੰ ਮਿਲਣ। ਤੇ ਗੁਰਸਿਫਤ ਆਪਣੇ ਵੱਡੇ ਤਾਇਆ ਜੀ ਨੂੰ ਮਿਲ ਰਿਹਾ ਜੀ ਫਸਟ ਟਾਈਮ, ਕਿਉਂਕਿ ਉਹ ਸਾਡੀ ਮੈਰਿਜ ਵੇਲੇ ਆਏ ਸੀਗੇ। ਉਹ ਐਕਚੁਅਲ ਦੇ ਵਿੱਚ ਹਜੂਰ ਸਾਹਿਬ ਰਹਿੰਦੇ ਆ ਜੀ, ਉੱਥੇ ਉਹਨਾਂ ਦੀ ਫੈਮਿਲੀ ਰਹਿੰਦੀ ਆ। ਤੇ ਗੁਰਸਿਫਤ ਵੀ ਜਿਹੜਾ ਬਹੁਤ ਐਕਸਾਈਟਡ ਸੀ। ਤੇ ਮੈਂ ਆਪਣੀ ਬਾਈਕ ਨੂੰ ਅੱਜ ਕਪੜਾ ਕੁਪੜਾ ਮਾਰ ਕੇ ਚਮਕਾ ਕੇ ਠੱਲ ਰੱਖਿਆ ਸੀ ਜੀ, ਕਿਉਂਕਿ ਇਹ ਮੇਰੀ ਬਾਈਕ ਨਹੀਂ, ਇਹ ਅਸਲ ਦੇ ਵਿੱਚ ਮੇਰੀ ਬਹੁਤ ਲਗਾਵ ਵਾਲੀ ਚੀਜ਼ ਹੈ। ਮੇਰੇ ਹਰ ਟਾਈਮ ਇਹ ਕੰਮ ਆਉਂਦੀ ਹੈ, ਕਿਉਂਕਿ ਮੈਨੂੰ ਇਸ ਨਾਲ ਬਹੁਤ ਜ਼ਿਆਦਾ ਲਗਾਵ ਹੈ। ਤੇ ਅਸੀਂ ਬਹੁਤੀ ਦੇਰ ਨਾ ਕਰਦੇ ਹੋਏ ਫਟਾਫਟ ਕੀਤੀ ਤਿਆਰੀ ਤੇ ਮੈਂ ਬਾਈਕ ਦੇ ਹੋਇਆ ਨੇੜੇ ਤੇ ਗਰਮੀ ਵੀ ਬਹੁਤ ਜ਼ਿਆਦਾ ਤੇ ਆਪਾਂ ਚੱਲ ਪਏ। ਤੇ ਅਸੀਂ ਪਹੁੰਚ ਗਏ ਜੀ ਪਿੰਡ ਗੋਨਿਆਣੇ ਤੇ ਮਿਲੋ ਜੀ ਗੁਰਸਿਫਤ ਦੇ ਵੱਡੇ ਤਾਇਆ ਜੀ ਨੂੰ। ਤੇ ਉਹ ਬੈਠਾ ਜੀ ਜਸ਼ਨ ਤੇ ਇੱਧਰ ਆ ਖੜੀ ਹੋਈ ਆ ਨੰਨੀ ਪਰੀ। ਤੇ ਚਿੰਗੂ ਇੱਥੇ ਖੜਾ ਹੋਇਆ ਸੀ ਨਾਰਾਜ਼ ਹੋ ਕੇ, ਕਹਿੰਦਾ ਵੀ ਚਾਚੂ ਆਈਸਕ੍ਰੀਮ ਖਾਣੀ ਆ। ਮੈਂ ਕਿਹਾ ਚਲੋ। ਤੇ ਫਿਰ ਅਸੀਂ ਪਹੁੰਚ ਗਏ ਜੀ ਬਾਜ਼ਾਰ ਚਿੰਗੂ ਨੂੰ ਆਈਸਕ੍ਰੀਮ ਖਵਾਉਣ ਦੇ ਵਾਸਤੇ ਤੇ ਚਿੰਗੂ ਦਾ ਜਿਹੜਾ ਮੂਡ ਸੈੱਟ ਕਰਨ ਦੇ ਵਾਸਤੇ, ਕਿਉਂਕਿ ਫਸਟ ਟਾਈਮ ਆਈ ਹੋਈ ਆ। ਫਿਰ ਸਾਡਾ ਪਲਾਨ ਹੋ ਗਿਆ ਜਿਹੜਾ ਚੇਂਜ, ਅਸੀਂ ਕਰਾਇਆ ਜੀ ਬਨਾਨਾ ਸ਼ੇਕ ਫੁੱਲ ਆਈਸਕ੍ਰੀਮ ਵਾਲਾ। ਤੇ ਚਿੰਗੂ ਨੂੰ ਜਿਹੜਾ ਜੀ ਬਨਾਨਾ ਸ਼ੇਕ ਆਈਸਕ੍ਰੀਮ ਵਾਲਾ ਬਹੁਤ ਪਸੰਦ ਆਇਆ। ਤੇ ਮੇਰਾ ਭੋਲਾ ਗੁਰਸਿਫਤ ਕੌਰ ਖਾ ਨਹੀਂ ਰਿਹਾ ਸੀਗਾ, ਕਿਉਂਕਿ ਇਹਦਾ ਦਿਲ ਨਹੀਂ ਕਰਦਾ ਮਿੱਠੀਆਂ ਚੀਜ਼ਾਂ ਨੂੰ। ਤੇ ਅਸੀਂ ਬੈਠੇ ਹੋਏ ਸੀ ਸਾਲਾਸਰ ਜੂਸ ਕਾਰਨਰ ਤੇ, ਜੋ ਕਿ ਬੱਸ ਸਟੈਂਡ ਦੇ ਬਿਲਕੁਲ ਨੇੜੇ ਆ। ਫਿਰ ਅਸੀਂ ਉੱਥੋਂ ਚਲੇ ਗਏ ਜੀ ਅੱਗੇ ਇੱਕ ਹੋਰ ਜਗ੍ਹਾ ਤੇ, ਕਿਉਂਕਿ ਮੇਰਾ ਦਿਲ ਸੀ ਕੁਛ ਨਮਕੀਨ ਖਾਈਏ ਤੇ ਥੋੜ੍ਹਾ ਜਿਹਾ ਘਰੇ ਵੀ ਲੈ ਕੇ ਜਾਈਏ। ਸੋ ਉਹ ਅਸੀਂ ਲਿਆ ਜੀ ਰਾਜੂ ਫਾਸਟ ਫੂਡ ਵਾਲਿਆਂ ਤੋਂ। ਇਹ ਆਪਣਾ ਜੀ ਗੋਨਿਆਣਾ ਚੌਂਕ ਦੇ ਵਿੱਚ ਇਹਨਾਂ ਦੀ ਰੇਹੜੀ ਹੈ ਤੇ ਇੱਕ ਸ਼ਾਪ ਵੀ ਆ। ਤੇ ਫਿਰ ਅਸੀਂ ਘਰੇ ਪਹੁੰਚੇ ਤੇ ਆਹ ਸੀ ਸਾਡਾ ਕੂਲਰ, ਜੋ ਕਿ ਹੋਇਆ ਪਿਆ ਸੀ ਪਿਛਲੀ ਗਰਮੀ ਵੇਲੇ ਦਾ ਬੰਦ। ਤੇ ਵੱਡੇ ਭਾਈ ਸਾਹਿਬ ਕਹਿੰਦੇ ਵੀ ਇਹਦੀ ਆਪਾਂ ਡਾਕਟਰੀ ਕਰਦੇ ਹਾਂ। ਫਿਰ ਉਹਨਾਂ ਨੇ ਖੋਲ੍ਹ ਕੇ ਕੀਤਾ ਜੀ ਇਹਦਾ ਚੈੱਕਅਪ ਵਗੈਰਾ। ਸੋ ਕਾਫੀ ਦੇਰ ਅਸੀਂ ਰਿਸਰਚ ਕੀਤੀ ਤੇ ਇੱਧਰ ਸਾਡੀ ਸਾਰੀ ਫੈਮਿਲੀ ਲੱਗੀ ਪਈ ਹੈ ਜੀ ਆਪਣੋ ਆਪਣੇ ਕੰਮੀ। ਤੇ ਨਿਮਰਤ ਕੌਰ ਵੀ ਕਰ ਰਿਹਾ ਜੀ ਮੌਜਾਂ। ਤੇ ਸਾਨੂੰ ਜਿਹੜੀ ਜੀ ਕੂਲਰ ਦੀ ਸਮੱਸਿਆ ਦਾ ਹੱਲ ਲੱਭ ਚੁੱਕਿਆ। ਐਕਚੁਅਲ ਦੇ ਵਿੱਚ ਕੂਲਰ ਦਾ ਜੀ ਜਿਹੜਾ ਸੈੱਲ ਖਰਾਬ ਸੀ, ਫਿਰ ਅਸੀਂ ਬਾਜ਼ਾਰੋਂ ਲੈ ਕੇ ਆਏ ਜੀ ਨਵਾਂ ਸੈੱਲ ਤੇ ਲਿਆ ਕੇ ਜੀ ਨਵਾਂ ਸੈੱਲ ਪਾ ਦਿੱਤਾ। ਤੇ ਲਗਭਗ ਮੈਨੂੰ ਲੱਗਿਆ ਵੀ ਸਾਡਾ ਜਿਹੜਾ ਕੂਲਰ ਚੱਲ ਪਊਗਾ। ਤੇ ਫਿਰ ਅਸੀਂ ਥੋੜ੍ਹੀ ਦੇਰ ਦੇ ਵਿੱਚ ਸੈੱਲ ਦੀ ਜਿਹੜੀ ਫਿਟਿੰਗ ਕਰਨ ਲੱਗੇ ਤੇ ਮੰਮੀ ਚਾਬੀਆਂ ਪਾਨੇ ਇਕੱਠੀਆਂ ਕਰਨ ਲੱਗ ਗਈ, ਕਿਉਂਕਿ ਸਾਡਾ ਕੂਲਰ ਚੱਲ ਪਿਆ ਸੀ। ਤੇ ਇੱਧਰ ਗੁਰਸਿਫਤ ਕਰ ਰਿਹਾ ਸੀ ਮੰਮਾ ਨਾਲ ਮਸਤੀਆਂ ਤੇ ਪਿੱਛੇ ਚੱਲ ਰਿਹਾ ਸੀ ਪੰਖਾ, ਕਿਉਂਕਿ ਗਰਮੀ ਜਿਹੜੀ ਬਹੁਤ ਜ਼ਿਆਦਾ ਸੀ। ਇਸ ਕਰਕੇ ਕਿਊਟੀ ਜੀ ਸਮਾਈਲ ਮੇਰੇ ਪੁੱਤ ਨੇ ਦਿੱਤੀ ਨਹੀਂ। ਤੇ ਫਿਰ ਅਸੀਂ ਕੀਤੀਆਂ ਜੀ ਪਿਆਰੀਆਂ ਪਿਆਰੀਆਂ ਪੋਰਟਰੇਟ ਫੋਟੋਆਂ। ਕਮੈਂਟ ਕਰਕੇ ਜਰੂਰ ਦੱਸੋ ਜੀ ਜਿਹੜਾ ਆਹ ਵਾਲਾ ਵਲੌਗ ਆ ਤੁਹਾਨੂੰ ਕਿੱਦਾਂ ਦਾ ਲੱਗਿਆ। ਧੰਨਵਾਦ।